ਸਤਿ ਸ੍ਰੀ ਅਕਾਲ, ਸਭ ਨੂੰ ਵਧਾਈ ਹੈ। 40 ਸਾਲ ਦੇ ਵਿੱਚ ਸਾਡੇ ਕੋਲ ਪੰਜਵਾਂ ਇਨਾਮ ਲੱਗਿਆ ਹੈ, ਜਿਹੜਾ ਕਿ ਕਰੋੜ, 2.5 ਕਰੋੜ, 1.5 ਕਰੋੜ ਨਿਕਲਿਆ। ਇੱਕ ਐਕਟਿਵ ਹੁਣ ਪਿਛਲੇ ਪਿਛਲੇ ਮਹੀਨੇ 10 ਲੱਖ ਦਾ ਇਨਾਮ ਨਿਕਲਿਆ ਸੀਗਾ। ਲੋਕਾਂ ਨੂੰ ਸਭ ਨੂੰ ਤੁਹਾਨੂੰ ਬਹੁਤ ਬਹੁਤ ਵਧਾਈ।
ਅੱਜ ਜਿਹੜਾ ਇਨਾਮ ਨਿਕਲਿਆ, ਉਹ ਕਿੰਨੇ ਵਜੇ ਦਾ ਸੀਗਾ ਟਾਈਮਿੰਗ?
ਅੱਜ ਸ਼ਾਮ ਨੂੰ, ਅੱਜ 1 ਵਜੇ ਦਾ ਟਾਈਮ ਹੈ, ਜਿਹਦਾ ਫਸਟ ਪ੍ਰਾਈਜ਼ 1 ਕਰੋੜ ਰੁਪਏ ਨਿਕਲਿਆ। ਹਾਂਜੀ।
ਤੇ ਕਿੱਥੋਂ ਦਾ ਰਹਿਣ ਵਾਲਾ ਹੋਊਗਾ?
ਉਹ ਹਾਲੇ ਇੱਥੇ ਲੋਕਲ ਹੀ ਹੈ ਬੰਦਾ, ਹਾਲੇ ਆਇਆ ਨਹੀਂ, ਆ ਜਾਏਗਾ ਫਿਰ ਤੁਹਾਨੂੰ ਇੰਟਰਵਿਊ ਦੱਸਾਂਗੇ, ਉਹਨਾਂ ਦੀ ਕਰਾਵਾਂਗੇ।
ਅੱਛਾ, ਕਿੰਨੇ ਸਾਲ ਹੋ ਗਏ ਅੰਕਲ ਤੁਹਾਨੂੰ ਕੰਮ ਕਰਦੇ?
40 ਸਾਲ।
40 ਸਾਲ ਹੋ ਗਏ। ਕੀ ਨਾਮ ਕੀ ਸ਼ੌਪ ਦਾ?
ਸਤਪਾਲ ਨੇ, ਸਤਪਾਲ ਜੀ।
ਕਿੱਥੇ ਹੈ ਸ਼ੌਪ ਆਪਣੀ?
ਬੱਸ ਸਟੈਂਡ ਵਿੱਚ।
ਹਾਂਜੀ ਵੀਰ ਜੀ, ਆਪਣੀ ਸ਼ੌਪ ਦਾ ਨਾਮ ਤੇ ਅੱਜ ਜਿਹੜਾ ਇਨਾਮ ਨਿਕਲਿਆ ਹੈ, ਕਿੰਨੇ ਰੁਪਏ ਦੀ ਲਾਟਰੀ ਪਾਈ ਸੀ, ਕਦੋਂ ਨਿਕਲਿਆ?
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਹਰ ਹਰ ਮਹਾਦੇਵ। ਆਪਣੀ ਸ਼ੋਪ ਜੀ ਬਠਿੰਡਾ ਨਿਊ ਬੱਸ ਸਟੈਂਡ ਦੇ ਵਿੱਚ ਹੈ ਜੀ, ਸਤਪਾਲ ਕੇਅਰ ਆਫ ਅਸ਼ਵਨੀ ਕੁਮਾਰ ਦੇ ਨਾਮ ਤੇ। ਅੱਜ ਜੀ ਆਪਣੀ ਦੁਕਾਨ ਤੋਂ 1 ਵਜੇ ਵਾਲੀ ਲਾਟਰੀ, 6 ਰੁਪਏ ਵਾਲੀ ਲਾਟਰੀ ਕਹਿੰਦੇ ਆ, ਆਹ ਲਾਟਰੀ ਹੈ ਜੀ। ਇਹਦੇ ਚੋਂ 1 ਕਰੋੜ ਰੁਪਏ ਦਾ ਇਨਾਮ ਨਿਕਲਿਆ ਜੀ, 1 ਕਰੋੜ ਰੁਪਏ ਦਾ ਇਨਾਮ ਨਿਕਲਿਆ ਤੇ ਬਹੁਤ ਬਹੁਤ ਵਧਾਈਆਂ ਸਾਡੇ ਵੱਲੋਂ ਜੀ। ਤੇ ਬਾਕੀ ਬਾਊ ਜੀ ਨੂੰ ਵੀ ਬਹੁਤ ਬਹੁਤ ਵਧਾਈਆਂ। ਦੱਸਿਓ ਬਾਊ ਜੀ।
ਨਹੀਂ, ਇਹ ਜਿਹੜਾ ਬੰਦੇ ਨੇ ਪਾਈ ਹੈ, ਉਹ ਕਿੱਥੋਂ ਦਾ ਰਹਿਣ ਵਾਲਾ ਹੈਗਾ?
ਉਹ ਬੰਦਾ ਹਲੇ ਆਊਗਾ, ਬੰਦਾ ਹਲੇ ਲੋਕਲ ਹੀ ਹੈ, ਬੰਦਾ ਹਲੇ ਆਇਆ ਨਹੀਂ।
ਕੀ ਕੰਮ ਕਰਦਾ ਪਤਾ ਕੁਛ?
ਹਾਲੇ ਕੁਛ ਨਹੀਂ ਪਤਾ, ਜਿਹਨੂੰ ਇਨਾਮ ਨਿਕਲਿਆ ਉਹਦੀ ਅਲੱਗ ਇੰਟਰਵਿਊ ਲਵਾਂਗੇ ਆਪਾਂ। ਤੇ ਫਿਲਹਾਲ ਆਪਣੀ ਦੁਕਾਨ ਤੋਂ ਜਿਹੜਾ ਇਨਾਮ ਨਿਕਲਿਆ ਉਹਦੀ ਖੁਸ਼ੀ ਵਾਸਤੇ।
ਕੀ ਨਾਮ ਕੀ ਤੁਹਾਡੀ ਸ਼ੌਪ ਦਾ ਜੀ?
ਸਾਨੂੰ ਤਾਂ ਸ਼ੋਪ ਦਾ ਨਾਮ ਹੈਗਾ ਜੀ ਸਤਪਾਲ care of Ashwani Kumar, bus stand Bathinda.
ਅੱਛਾ, ਕਿੰਨੇ ਸਾਲਾਂ ਤੋਂ ਇਹ ਕੰਮ ਕਰ ਰਹੇ ਹੋ ਲਾਟਰੀ?
ਇਹ ਕੰਮ ਸਰ 40 ਸਾਲ ਪੁਰਾਣਾ ਕੰਮ ਹੈ ਆਪਣਾ ਜੀ। ਹਾਂਜੀ।
ਤਾਂ ਪਹਿਲਾ ਇਨਾਮ ਨਿਕਲਿਆ ਕਿ ਪਹਿਲਾਂ ਵੀ ਨਿਕਲਦੇ ਰਹੇ?
ਪਹਿਲਾਂ ਵੀ ਬਹੁਤ ਇਨਾਮ ਨਿਕਲਿਆ ਜੀ ਆਪਣੇ ਕੋਲ। ਇਹ ਜੀ ਕਿੰਨਵਾਂ ਇਨਾਮ ਹੈ ਬਾਊ ਜੀ?
ਇਹ ਪੰਜਵਾਂ ਇਨਾਮ ਹੈ।
ਪੰਜਵਾਂ ਇਨਾਮ ਹੈ ਜੀ। 2.5 ਕਰੋੜ, 1.5 ਕਰੋੜ, ਕਰੋੜ, 50 ਲੱਖ, ਬਹੁਤ ਇਨਾਮ।
10 ਲੱਖ ਰੁਪਏ
10 ਆ ਪਿਛਲੇ 2 ਮਹੀਨੇ ਪਹਿਲਾਂ 10 ਲੱਖ ਰੁਪਏ ਨਿਕਲਿਆ ਸੀ ਜੀ ਉਹਦੇ ਚੋਂ।
ਫੋਨ ਕਰਤਾ ਬੰਦੇ ਨੂੰ ਜਿਹਦਾ ਨਾਮ ਹੈਗਾ?
ਬੰਦੇ ਨੂੰ ਹਾਲੇ ਫੋਨ ਨਹੀਂ ਕੀਤਾ ਜੀ, ਬੰਦਾ ਆਪ ਹੀ ਆ ਜਾਊ, ਬਿਨਾਂ ਲਿਖਾਏ ਲੈ ਜਾਂਦੇ ਆ।
ਇੱਥੋਂ ਦਾ ਲੋਕਲ ਹੀ ਰਹਿਣ ਵਾਲਾ?
ਲੋਕਲ ਹੀ ਹੈ ਬੰਦਾ ਜੀ, ਹਾਂਜੀ, ਬੰਦਾ ਲੋਕਲ ਹੀ ਹੈ।